IG ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ SSPs SSP ਪਟਾਲਾ ਗੁਰਦਾਸਪੁਰ ਪਠਾਨਕੋਟ ਅਤੇ SSP ਤਰਨਤਾਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ ਇਹ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ ISI ਨੇ ਪੁਰਜੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ آرگناز کرائم ہیلپ لائن لانچ کی ون ایٹ ڈبل زیرو ڈبل تھری زیرو ون ون ڈبل زیرو ٹول فری نمبر جڑا ایک سو بارہ انٹیگریٹ کر کے اس آرگناز کرائم ریلٹڈ کوئی انفارمیشن ہے میں تے راہ اپیل کراگا کہ اس ہیلپ لائن کی ورتو ود تو ود کرو تو اس کرو تھوڑی آئیڈینٹٹی جہی وہ سیکرٹ رکھی جاؤ گی ڈیپینڈنگ آن دی نیچر آف انفارمیشن اے جی ٹی ایف یا ڈسٹرکٹ کے پولیس آفسر اسے رسپانڈ کر ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ کافی ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸੈਪਟੈਂਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕ ਆਊਟ ਹੋ ਗਏ ਹੈਗੇ ਇਹ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 ਐਫ ਆਈ ਆਰਸ ਦਰਜ ਹੋ ਚੁੱਕੀਆਂ ਹਨ ਤੇ 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹਿਰੋਇਨ 24800 ਕਿਜੀ ਪੋਪੀ ਹਸਕ 434 ਕਿਜੀ ਓਪੀਐਮ 498 ਕਿਜੀ ਗਾਂਜਾ ਤੇ 36 ਲੱਖ ਟੈਬਲੈਟਸ ਅਤੇ ਇੰਜੈਕਸ਼ਨ ਰਿਕਵਰ ਹੋਈ ਹੈ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ ਦੀ ਆਈ ਊਡ ਰਿਕਵੈਸਟ ਫॉर ਐਨੀ ਕੁਐਸ਼ਨਸ ਇਫ ਤੁਸੀਂ ਸਰ ਆਪ ਅੰਮ੍ਰਿਤਸਰ ਨੂੰ ਕਿਵੇਂ ਦੇਖਦੇ ਹੋ ਸਰ ਆਪ کیسے ਅੰਮ੍ਰਿਤਸਰ ਵਿੱਚ ਆਪ ਦੇਖ ਸਕਤੇ ਹੈ ਕਿ ਰੋਜ ਅਕੀਲੋ ਕੇ ਹਿਸਾਬ ਸੇ ਕਾਰਨ ਪੱਕੀ ਜਾ ਰਹੀ ਹੈ ਔਰ ਬੀਤੇ ਦਿਨੀ ਅੰਮ੍ਰਿਤਸਰ ਅੰਸ਼ਸਟ ਮਿਸ਼ਨਰ ਬੇਸ ਦੁਆਰਾ ਜੋ ਕਾਲਸਥਾਨੀ ਸਮਰਥਕ ਹੈ ਜੋ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ تھے ਕਾਲਾਸਾਨੀ ਗਾਲੀ ਇਸ ਦੇ ਸੇ ਉਹਨਾਂ ਨੂੰ ਵੀ ਬਰਦ ਕੀਤਾ ਗਿਆ ਐਸੇ ਦੇਖਣਾ ਸਰ ਇੱਕ ਬੜੀ ਕਾਮਯਾਬੀ ਹੈ ਇਹ ਅੰਮ੍ਰਿਤਸਰ ਦੀ ਇਹ ਅੰਮ੍ਰਿਤਸਰ ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ ਜੀ ਕਮਿਸ਼ਨਰ ਸਾਹਿਬ ਨੂੰ ਕੰਗ੍ਰੈਚੁਲੇਟ ਕਰਾਂਗਾ ਦੇਖੋ ਇਹ ਫਲੱਡਸ ਤੋਂ ਬਾਅਦ ਇਹ ਟ੍ਰੈਂਡ ਹੁੰਦਾ ਹੈ ਕਿ ਜਿਹੜੀ ਸਮਗਲਿੰਗ ਦੇ ਵਿੱਚ ਰਾਈਜ਼ ਹੁੰਦੀ ਹੈ ਇਸ ਕਰਕੇ ਬਹੁਤ ਹੀ ਮੁਸਤਦੀਦ ਦੇ ਅਲਰਟਨੈਸ ਨਾਲ ਅਸੀਂ ਸਾਡੀ ਸਾਰੀ ਯੂਨਿਟ ਇਸਤੇ ਕੰਮ ਕਰ ਰਹੀ ਹੈ ਇਨਫਾਰਮੇਸ਼ਨ ਨੂੰ ਡਿਵੈਲਪ ਕੀਤਾ ਜਾਂਦਾ ਹੈ ਜਿਹੜੇ ਏਰੀਆਜ਼ ਵਨਰੇਬਲ ਹੈ ਜਿਨ੍ਹਾਂ ਦੇ ਰਾਹੀਂ ਸਮਗਲਿੰਗ ਹੁੰਦੀ ਹੈ ਬੀਐਸਐਫ ਨਾਲ ਸਾਡਾ ਬਹੁਤ ਚੰਗਾ ਤਾਲਮੇਲ ਹੈ ਤੇ ਬੀਐਸਐਫ ਤੇ ਪੰਜਾਬ ਪੁਲਿਸ ਮਿਲ ਕੇ ਉਹਨਾਂ ਰੂਟਸ ਤੇ ਨਿਗਰਾਨੀ ਉਹ ਸਾਡੀ ਜਿਹੜੀ ਵਧੀ ਹੈ ਤੇ ਸਾਡੀ ਰਿਕਵਰੀ ਵਧੀ ਹੈ ਤੇ ਅਸੀਂ ਬਿਲਕੁਲ ਜਿਹੜਾ ਜ਼ੀਰੋ ਟੋਲਰੈਂਸ ਫॉर ਡਰਗ ਸਮਗਲਿੰਗ ਟਰਾਂਸ ਬਾਰਡਰ ਡਰਗ ਸਮਗਲਿੰਗ ਇੱਕ ਟ੍ਰੈਂਡ ਅਸੀਂ ਹੋਰ ਦੇਖਿਆ ਮੈਂ ਦੱਸਣਾ ਚਾਹਵਾਂਗਾ ਕੀ ਹੁਣ ਸ਼ਰੋਹਿੰ ਦੇ ਨਾਲ ਨਾਲ ਉਹ ਛੋਟੇ ਵੈਪਨਸ ਆ ਰਹੇ ਹਨ ਸਤੰਬਰ 2025 ਦੇ ਵਿੱਚ ਕੱਲੇ 78 ਅਸੀਂ ਸਮਾਲ ਵੈਪਨਸ ਸੀਜ਼ ਕਰ ਚੁੱਕੇ ਹਾਂ ਜਿਸ ਦੇ ਵਿੱਚ 27 ਪਿਸਟਲਸ ਸੀਆਈ ਫਿਰੋਜ਼ਪੁਰ ਨੇ ਸੀਜ਼ ਕੀਤੇ ਸੀਗੇ 21 ਪਿਸਟਲਸ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਤੇ 29 ਪਿਸਟਲਸ ਜਿਹੜੇ ਸੀਪੀ ਅੰਮ੍ਰਿਤਸਰ ਦੀ ਟੀਮ ਨੇ ਸੀਜ਼ ਕੀਤੇ ਸੀਗੇ ਤੇ ਇਹ ਜਿਹੜੇ ਸਮਾਲ ਵੈਪਨਸ ਦੀ ਸਮਗਲਿੰਗ ਦੇ ਵਿੱਚ ਕਾਫੀ ਜਿਹੜਾ ਹੈਗਾ ਕਾਫੀ ਇਨਕਰੀਜ਼ ਹੋਈ ਹੈ ਤੇ ਉਸ ਉਸ ਦੀ ਜਿਹੜੀ ਵਰਤੋਂ ਉਰੇ ਕ੍ਰਾਈਮ ਦੇ ਵਿੱਚ ਕੀਤੀ ਜਾ ਰਹੀ ਹੈ ਇਹ ਵੀ ਇੱਕ ਆਈਐਸਆਈ ਦੀ ਸਾਜ਼ਿਸ਼ ਹੈ ਕਿ ਹੀਰੋਇਨ ਦੇ ਨਾਲ ਡਰੱਗਸ ਦੇ ਨਾਲ ਵੈਪਨਸ ਪੁਸ਼ਿੰਗ ਕੀਤਾ ਜਾਣਾ ਸਰ ਜਿਹੜੇ ਆਫਟਰ ਫਲਡ ਤੋਂ ਜਿਵੇਂ ਖਾਨਕੋਟ ਬਰਦਾਸਪੁਰ ਜਾਂ ਅੰਮ੍ਰਿਤਸਰ ਤੋਂ ਕੋਈ ਕੋਈ ਤੁਸੀਂ ਸਾਰੇ ਏਰੀਆ ਦੇ ਵਿੱਚ ਕੋਸ਼ੀ ਗਿਆ ਸੀ ਫਲਡ ਤੋਂ ਬਾਅਦ ਉਹਤੇ ਜਿਹੜੀ ਸਿਕਿਉਰਟੀ ਪੁਆਇੰਟਸ ਜਿਹੜੇ ਸੀ ਕਿ ਕੋਈ ਜੇ ਪਾਕਿਸਤਾਨੋਂ ਤੋਂ ਕੋਸ਼ਿਸ਼ੇ ਵੇਚਿਆ ਸੀ ਸਾਹਿਬ ਨੇ ਵੀ ਜਿਹੜਾ ਨੇ ਵਿੱਚ ਜੋ ਜਿਹੜੇ ਰਿਕਵਰੀ ਹੋਈਆਂ ਹਨ ਐਸੇ ਪੁਆਇੰਟਸ ਦੇਖੇ ਕਿ ਬਲੱਡ ਦੀ ਆੜ ਦੇ ਵਿੱਚ ਉਹ ਹੈਰੋਇਨ ਜਾਂ ਵੈਪਰ ਦੀ ਤਸਕਰੀ ਕਰਨ ਦੀ ਕੋਸ਼ਿਸ਼ ਚ ਰਹਿੰਦੇ ਨੇ ਭੇਜਣ ਦੀ ਕੋਸ਼ਿਸ਼ ਤਾਂ ਉਸ ਪੁਆਇੰਟ ਤੇ ਉਹਦੇ ਨਜ਼ਰ ਹੈ ਪਰ ਪੁਲਿਸ ਦੀ ਕਿਉਂਕਿ ਆਪਾਂ ਦਾ ਬਲੱਡਸ ਕੋਈ ਪੁਆਇੰਟ ਜ਼ਰੂਰ ਵੀ ਕੋ ਉਹਨਾਂ ਨੂੰ ਲੱਗਦਾ ਕਿ ਹੋਏ ਹੋਣਗੇ ਜੀ ਨਹੀਂ ਤੁਹਾਡਾ ਬੜਾ ਰੈਲੇਵੈਂਟ ਕੁਐਸਚਨ ਹੈ ਕਿ ਅਸੀਂ ਪੂਰੀ ਤਰ੍ਹਾਂ ਸਜਕ ਹੈਗੇ ਅਸੀਂ ਉਸ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਅਸੀਂ ਉਹਨਾਂ ਪੁਆਇੰਟਸ ਨੂੰ ਆਈਡੈਂਟੀਫਾਈ ਵੀ ਕੀਤਾ ਹੈ ਰਦਰ ਮੈਂ ਗੱਲ ਹੋਰ ਐਡ ਕਰਾਂਗਾ ਪਠਾਨਕੋਟ ਸਾਈਡ ਕੁਝ ਇਨਫਿਲਟ੍ਰੇਸ਼ਨ ਰੂਟਸ ਵੀ ਸਿਕਿਉਰਿਟੀ ਫੋਰਸਸ ਨੇ ਆਈਡੈਂਟੀਫਾਈ ਕੀਤੇ ਹਨ ਸੋ ਆਰਮੀ ਬੀਐਸਐਫ ਸਟੇਟ ਪੁਲਿਸ ਮਿਲ ਕੇ ਅਸੀਂ ਉੱਥੇ ਚੌਕਸੀ ਵਧਾਈ ਹੈ ਤੇ ਇਹ ਸਾਡੇ ਪੂਰੀ ਤਰ੍ਹਾਂ ਐਫਰਟਸ ਹੈ ਕਿ ਸਾਡਾ ਸਟੇਟ ਜਿਹੜਾ ਹੈਗਾ ਉਹ ਬਿਲਕੁਲ ਮਹਿਫੂਜ਼ ਰਹੇ ਸਰ ਜੀ ਇਹਨੂੰ ਲੈ ਕੇ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਰਿਕਵਰੀਆਂ ਕਮਿਸ਼ਨਰ ਪੁਲਿਸ ਦੇ ਵੱਲੋਂ ਕੀਤੀਆਂ ਗਿਆ ਨੇ ਬਹੁਤ ਸਾਰੇ ਹਾਥ ਪੜੇ ਗਏ ਨੇ ਇਸ ਦੀ 14 ਦੇ ਦਿਨ ਸਟਾਰਟ ਹੋ ਰਹੇ ਨੇ ਕੋਈ ਹੋਰ ਸਿਕਿਉਰਿਟੀ ਉਪਰਾਲੇ ਕੀਤੇ ਜਾਣਗੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਘਟਨਾ ਹੋਵੇ ਜੋਨੇ ਕਿਹਾ ਅਸੀਂ ਇੱਕ ਤੇ ਐਡੀਸ਼ਨਲ ਫੋਰਸਸ ਦਿੱਤੀਆਂ 57 ਕੰਪਨੀਆਂ ਜਿਨ੍ਹਾਂ ਚੋਂ 7 ਜਿਹੜੇ ਪੈਰਾ ਮਿਲਟਰੀ ਫੋਰਸਸ ਦੀਆਂ ਕੰਪਨੀਆਂ ਤੇ 50 ਕੰਪਨੀਆਂ ਪੰਜਾਬ ਪੁਲਿਸ ਦੀ ਇਹ ਡਿਸਟ੍ਰਿਕਟਸ ਤੇ ਕਮਿਸ਼ਨਰੇਟਸ ਨੂੰ ਐਡੀਸ਼ਨਲ ਫੋਰਸ ਦਿੱਤੀ ਗਈ ਹੈ ਅੰਮ੍ਰਿਤਸਰ ਨੂੰ ਵੀ ਐਡੀਸ਼ਨਲ ਫੋਰਸ ਦਿੱਤੀ ਗਈ ਹੈ ਫੋਰਸ ਦੀ ਵਿਜ਼ਿਬਿਲਟੀ ਡਿਪਲॉयਮੈਂਟ ਵਾਹਨ ਚੈਕਿੰਗ ਤੇ ਸਾਡਾ ਕਾਫੀ ਫੋਕਸ ਹੈ ਕਿ ਇੱਕ ਤੇ 2020 ਸਰ ਸਰ ਐਂਟੀ ਡਰੋਨ ਸਿਸਟਮ ਦੇ ਨਾਲ 3 ਰਾਤਾਂ ਤੋਂ ਜੋ ਨਸ਼ਾ ਆਂਦਾ ਰਿਹਾ ਹੈ ਜਾਂ ਬਾਕੀ ਹੋਰ ਵੱਡੀਆਂ ਕਿਪਾਂ ਦੇ ਰਹੇ ਨੇ ਉਸ ਨੂੰ ਪਰਪਰ ਕੁਝ ਨਾ ਹੋਰ ਤਰੀਕਾ ਉਹਨੇ ਬਦਲਿਆ ਇਹ ਦੇਖੋ ਇਹਨਾਂ ਨੇ ਬੜਾ ਇੰਟੈਲੀਜੈਂਟ ਕੁਐਸਚਨ ਪੁੱਛਿਆ ਜੀ ਕਿ ਮੈਂ ਜਵੇਂ ਕਹਿੰਦੇ ਜੀ ਜਿਹੜਾ ਚੰਗਾ ਉਹ ਹੁੰਦਾ ਹੈ ਸਕਿਲਡ ਪਰਸਨ ਉਹ ਆਪਣੇ ਆਪਣਾ ਟ੍ਰੇਡ ਕraft ਨਹੀਂ ਦੱਸਦਾ ਸੋ ਅਸੀਂ ਟ੍ਰੇਡ ਕraft ਨਹੀਂ ਦੱਸ ਸਕਦੇ ਤੇ ਇਜਾਫਾ ਹੋਇਆ ਹੈ ਫਿਗਰਸ ਸਪੀਕ ਫੋਰ ਥੈਮਸੈਲਵਸ ਤੇ ਇਸ ਤੋਂ ਜ਼ਿਆਦਾ ਕਹਿਣਾ ਥੋੜਾ ਪ੍ਰੋਪਰ ਨਹੀਂ ਹੋਊਗਾ ਜੀ ਬਟ ਬੀਐਸਐਫ ਆਪਣੇ ਪੱਧਰ ਤੇ ਕੰਮ ਕਰ ਲਿਆ ਪਰ ਇਹ ਸਭ ਤੋਂ ਪਾਰ ਹੋ ਕੇ ਨਸ਼ਾ ਆ ਰਿਹਾ ਹੈ ਕਦੀ 7 ਕਿਲੋ ਫੜਿਆ ਜਾਂਦਾ ਹੈ ਅਸੀਂ ਅੰਮ੍ਰਿਤਸਰ ਚ ਦੇਖ ਰਹੇ ਹਾਂ ਡੀਆਈਜੀ ਬਾਰਡਰਿੰਗ ਤੇ ਦੇਖ ਰਹੇ ਹਾਂ ਲਗਾਤਾਰ ਨਸ਼ਾ ਫੜਿਆ ਜਾ ਰਿਹਾ ਹੈ ਬਾਰਡਰ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਕੋਲ ਕਾਫੀ ਐਂਟੀ ਡਰੋਨ ਸਿਸਟਮਸ ਨੇ ਹੋਰ ਵੀ ਚੀਜ਼ਾਂ ਨੇ ਪਰ ਪਾਰ ਕਿਸਮਾ ਆ ਰਿਹਾ ਹੈ ਇਹ ਇਸੇ ਵਿੱਚ ਨਲਾਇਕੀ ਕਿਸ ਦੀ ਹੈ ਦੇਖੋ ਜੀ ਮੈਂ ਨਹੀਂ ਸਮਝਦਾ ਕਿਸੇ ਦਿਨ ਨਲਾਇਕੀ ਹੈ ਮੈਂ ਤੇ ਬਲੇਮ ਪਾਕਿਸਤਾਨ ਨੂੰ ਕਰਾਂਗਾ ਬੀਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਬੀਐਸਐਫ ਦੇ ਨਾਲ ਜੁਆਇੰਟਲੀ ਪੰਜਾਬ ਅਸੀਂ ਬਿਲਕੁਲ ਸਾਂਝੇ ਤੌਰ ਤੇ ਕੰਮ ਕਰ ਰਹੇ ਹਾਂ ਅਸੀਂ ਇਹ ਨੈਸ਼ਨਲ ਇੰਟਰਸਟ ਦੇ ਵਿੱਚ ਸਾਰੀ ਫੋਰਸਸ ਇਕੱਠੀਆਂ ਕੰਮ ਕਰ ਰਹੀ ਹੈ ਤੇ ਪਾਕਿਸਤਾਨ ਦੀ ਗੇਮ ਪਲਾਨ ਹੈ ਦੇਖੋ ਪਾਕਿਸਤਾਨ ਚਾਹੁੰਦਾ ਹੈ ਕਿ ਇੰਡੀਆ ਦੇ ਵਿੱਚ ਅਫਰਾ ਤਫਰੀ ਫੈਲੇ ਇੱਥੇ ਨਸ਼ਾ ਆਵੇ ਪੰਜਾਬ ਦਾ ਜਿਹੜਾ ਯੂਥ ਹੈਗਾ ਉਸ ਨੂੰ ਉਹ ਚਾਹੁੰਦੇ ਨਸ਼ੇ ਐਡਿਕਸ਼ਨ ਵੱਲ ਟਕੇਲਣਾ ਤੇ ਅਸੀਂ ਜਿਹੜਾ ਹੈਗਾ ਤੁਹਾਡੇ ਸਹਿਯੋਗ ਨਾਲ ਲੋਕਾਂ ਦੇ ਸਹਿਯੋਗ ਨਾਲ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹੜਾ ਯੁੱਧ ਨਸ਼ਾ ਫਿਰ ਹੁੰਦਾ ਤੇ ਇਸ ਤੇ ਅਸੀਂ ਬਿਲਕੁਲ ਆਪਣਾ ਕੰਮ ਨਿਰੰਤਰ ਜਾਰੀ ਰੱਖਾਂਗੇ ਸਰ ਕਿਵੇਂ ਲੱਗਦਾ ਸਰ ਕੀ ਕਹਿੰਦਾ ਸਰ ਬਾਦਰੇ ਨਹੀਂ ਕਿ ਇਵਨ ਫਾਇਰਿੰਗ ਦੇ ਕੇਸਿਸ ਹੋਦੇ ਕਾਰਨ ਬਾਦਰੇ ਨਹੀਂ देयर इज ਜ਼ੀਰੋ ਟੋਲਰੈਂਸ ਫॉर ਐਕਸਟਰਸ਼ਨ অর ਫਾਇਰਿੰਗ ਕੇਸਿਸ ਜਾਂ ਆਰਗੇਨਾਈਜ਼ਡ ਕ੍ਰਾਈਮ ਹੈ ਅਸੀਂ ਬਿਲਕੁਲ ਨਹੀਂ ਟੋਲਰੇਟ ਕਰਾਂਗੇ ਇਸੇ ਕਰਕੇ ਜਵੇ ਮੈਂ ਇਸ ਹੈਲਪਲਾਈਨ ਦਾ ਜ਼ਿਕਰ ਕੀਤਾ ਸੀ ਮੈਂ ਲੋਕਾਂ ਨੂੰ ਇਨਕਰੇਜ ਕਰਾਂਗਾ ਕਿ ਤੁਸੀਂ ਇਹ ਰਿਪੋਰਟ ਕਰੋ 100 ਇਨ ਫੈਕਟ ਜਿਹੜੀ ਸਭ ਤੋਂ ਵੱਡੀ ਸਰਪ੍ਰਾਈਜ਼ ਦੀ ਗੱਲ ਹੈ ਇਹ 90% ਕੌਲਾ ਲੋਕਲ ਕ੍ਰਿਮੀਨਲਸ ਕਰਦੇ ਆਂ ਲੋਕ ਕਈ ਵਾਰੀ ਸਾਨੂੰ ਦੱਸਦੇ ਨਹੀਂ ਤੁਸੀਂ ਪੁਲਿਸ ਨੂੰ ਦੱਸੋ ਉਸ ਤੇ ਫਰੀ ਤੌਰ ਤੇ ਕਾਰਵਾਈ ਹੋਊਗੀ ਜਿਹੜਾ ਵੀ ਕੇਸਾ ਦੇ ਵਿੱਚ ਇਨਵੋਲਵ ਹੋਊਗਾ ਉਸ ਦੇ ਖਿਲਾਫ ਕਾਰਵਾਈ ਲੀਗਲ ਕਾਰਵਾਈ ਕੀਤੀ ਚੋਗੀ ਇੱਕ ਪਿੰਡੀ ਖਾਲਸਤਾਨੀ ਸਮਰਥਕ ਹੈ ਲਈ ਗੈਂਸਰ ਲਈ ਇਹ ਹੋਰ ਕਿੰਨੀਆਂ ਬਲਾਈਨਾਂ ਲੱਗੀਆਂ ਨੇ ਕਿ ਜਿਹੜੇ ਤੁਸੀਂ ਬਾਹਰਲੇ ਦੇਸ਼ਾਂ ਚੋਂ ਜਿਹੜੇ ਜਿਸਾਂ ਭਾਜੀ ਨੇ ਪੁੱਛਿਆ ਕਿ ਫਰੋਤੀ ਦੀਆਂ ਫੋਕਸ ਕਰਦੇ ਸੀਗੇ ਜਾਂ ਉਹ ਹੋਰ ਦਾ ਖਾਲਸਤਾਨੀ ਸਮਰਥਕ ਨਾਲ ਜੁੜੇ ਸੀਗੇ ਤਾਂ ਹੋਰ ਕਿੰਨੀ ਇੱਕ ਲਿਸਟ ਬਣੀ ਹੋਈ ਹੈ ਜਿਨ੍ਹਾਂ ਨੂੰ ਤੁਸੀਂ ਬਾਹਰੋਂ ਇੱਥੇ ਲੈ ਕੇ ਆਉਂਗੇ ਦੇਖੋ ਜੀ ਜਵੇਂ ਮੈਂ ਕਿਹਾ ਅਸੀਂ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੇ ਨੋਟਸ ਜਾਂ ਹੈਂਡਲਰਸ ਬਾਹਰ ਬੈਠੇ ਹੈਗੇ ਸੋ ਅਸੀਂ ਇਹਨਾਂ ਨੂੰ ਲਿਸਟ ਆਊਟ ਕਰਕੇ ਇਹ ਜਿਹੜੇ ਨੋਟਸ ਹੈਗੇ ਉਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਸਾਨੂੰ ਗਵਰਨਮੈਂਟ ਆਫ ਇੰਡੀਆ ਤੋਂ ਵੀ ਸਪੋਰਟ ਮਿਲ ਰਹੀ ਹੈ ਦੂਜੇ ਦੇਸ਼ਾਂ ਦੀ ਪੁਲਿਸ ਤੋਂ ਵੀ ਸਪੋਰਟ ਮਿਲ ਰਹੀ ਹੈ ਜਵੇਂ ਹੁਣ ਪਿੱਛੇ ਹੈਪੀ ਪਾਸਿਆਂ ਯੂਐਸਏ ਦੇ ਵਿੱਚ ਅਰੈਸਟ ਹੋਇਆ ਸਾਡੇ ਆਪਰੇਸ਼ਨ ਦੂਜੇ ਦੇਸ਼ਾਂ 'ਚ ਵੀ ਚੱਲ ਰਹੇ ਹਨ ਸਾਡਾ ਬਹੁਤ ਅੱਛਾ ਤਾਲਮੇਲ ਹੈ ਤੇ ਬਹੁਤ ਜਲਦ ਅਸੀਂ ਹੋਰ ਇਸ ਤਰ੍ਹਾਂ ਦੇ ਕ੍ਰਾਈਮਨਲਸ ਨੂੰ ਲੈ ਕੇ ਆਵਾਂਗੇ ਮਾਈਨਿੰਗ ਵੀ ਫੜੀ ਜਾਂਦੀ ਹੈ ਕੋਈ ਦਿਨਾਂ ਤੋਂ ਇਲੈਗਲ ਮਾਈਨਿੰਗ ਹੋ ਰਹੀ ਹੈ ਲਗਾਤਾਰ ਉਦੀ ਆੜ ਦੇ ਵਿੱਚ ਕੁਝ ਲੋਕ ਜਿਹੜਾ ਬਾਰਡਰ ਤੇ ਜਿਹੜਾ ਕੰਮ ਕਰਦੇ ਨੇ ਰਾਤ ਨੂੰ ਜਿਹੜਾ ਵਾ ਉਹ ਹੈਮੇ ਦਾ ਕੀ ਕੀ ਲਾ ਸਕਦੇ ਜ ਉਸ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਜਿਹੜੀ ਇਲੈਗਲ ਮਾਈਨਿੰਗ ਚੱਲ ਰਹੀ ਹੈ ਉਹਨਾਂ ਲੋਕਾਂ ਤੇ ਵੀ ਨਜ਼ਰ ਰੱਖੀ ਜਾ ਬਿਲਕੁਲ ਜੀ ਹਰ ਤਰ੍ਹਾਂ ਦੇ ਕ੍ਰਾਈਮ ਤੇ ਅਸੀਂ ਨਜ਼ਰ ਰੱਖਾਂਗੇ ਤੇ ਰੋਕਾਂਗੇ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਤਾਲਮੇਲ ਕਰਕੇ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦਾਂਗੇ ਤੇ ਇਫੈਕਟਿਵ ਕਾਰਵਾਈ ਕਰਾਂਗੇ ਜਿਵੇਂ ਤੁਸੀਂ ਦੱਸਿਆ ਪਿਛਲੇ ਦਿਨ ਤੁਸੀਂ ਕੋਤਵੀ ਦੌਰਾ ਕੀਤਾ ਸੀ ਮਲਾਜਮਾਂ ਦੀ ਗੱਲ ਤੁਸੀਂ ਬੜਾ ਕੋਈ ਵੀ ਇਤਿਹਾਰ ਹੁੰਦੇ ਕਿਸੇ ਵੀ ਤਰ੍ਹਾਂ ਦੇ ਇੱਕ ਦੇ ਚਾ ਫਲਡ ਸੀਗੀ ਤਾਂ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਅਫੈਕਟ ਹੁੰਦੀ ਜਿਵੇਂ ਦਿਨ ਇਤਨਾ ਲੱਗਦਾ ਕਿ ਇਹਨਾਂ ਨੂੰ 36 ਘੰਟੇ ਜੇ ਇਹਨਾਂ ਮੁਲਾਜ਼ਮਾਂ ਦੀ ਵੈਟਰਮੈਂਟ ਦੇ ਲਈ ਕਿਉਂਕਿ ਜੌਬ ਤੇ ਰਹਿੰਦੇ ਸਾਰਾ ਦਿਨ ਇਹਨਾਂ ਲਈ ਕੋਈ ਤੁਸੀਂ ਸਕੀਮ ਨਵੀਂ ਸ਼ੁਰੂ ਕਰ ਰਹੇ ਆ ਇੱਕ ਜਿਵੇਂ ਮੈਂ ਪਹਿਲੇ ਦੱਸਿਆ ਸੀਗਾ ਇਹ ਬਹੁਤ ਡਿਟੇਲ ਚ ਕਵਰ ਨਹੀਂ ਹੋਇਆ ਕਿ ਅਸੀਂ 1600 ਪੋਸਟਾਂ ਪੰਜਾਬ ਸਰਕਾਰ ਨੇ ਨਵੀਆਂ ਡਿਸਟ੍ਰਿਕਟ ਪੁਲਿਸ ਕਾਡਰ ਦੇ ਵਿੱਚ ਕ੍ਰੀਏਟ ਕਰਨ ਦੀ ਮਨਜ਼ੂਰੀ ਸਾਨੂੰ ਦਿੱਤੀ ਹੈਗੀ ਜਿਸ ਦੇ ਵਿੱਚ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਦੀ ਪੋਸਟਾਂ ਨਵੀਆਂ ਕ੍ਰੀਏਟ ਹੋ ਰਹੀਆਂ ਇਹਨਾਂ ਕਰਕੇ ਇਹ ਜਿਹੜੀ ਇਹ ਸਾਰੀ ਦੀ ਸਾਰੀ 100% ਥਰੂ ਪ੍ਰਮੋਸ਼ਨ ਫਿਲਡ ਅਪ ਕਰੀਏ ਜਾਣਗੇ ਤੇ ਇਸ ਸਾਲ ਦੇ ਅਗਲੇ ਸਾਲ ਦੇ ਮਾਰਚ ਤੱਕ ਕਿਉਂਕਿ ਪ੍ਰਮੋਸ਼ਨਲ ਕੋਰਸਸ ਵੀ ਸਾਨੂੰ ਵੱਡੇ ਪੱਦਰ ਤੇ ਚਲਾਣੇ ਪੈਣਗੇ ਤੇ ਇਹ ਜਿਹੜੇ ਕਾਂਸਟੇਬਲ ਸਾਡੇ ਭਰਤੀ ਹੋਣਗੇ ਉਹ 1600 ਐਕਸਟਰਾ ਹੋ ਜਾਣਗੇ ਅਗਲੇ ਹਰ ਸਾਲ ਅਸੀਂ 1800 ਪੋਸਟਾਂ ਭਰਦੇ ਆ ਸੋ ਨੈਕਸਟ ਈਅਰ 3400 ਕਾਂਸਟੇਬਲ ਰਿਕਰੂਟ ਹੋਣਗੇ ਪਲੱਸ ਇਹ 1600 ਸਾਡੇ ਜਿਹੜੇ ਆਫੀਸਰਸ ਪ੍ਰਮੋਟ ਹੋਣਗੇ ਇਸ ਤੋਂ ਇਹਨਾਂ ਦੀ ਸਟੈਗਨੇਸ਼ਨ ਜਿਹੜੀ ਘਟੂਗੀ ਪ੍ਰਮੋਸ਼ਨਲ ਪ੍ਰੋਸਪੈਕਟਸ ਵਧਣਗੇ ਤੇ ਵਰਕਲੋਡ ਜਿਹੜਾ ਹੈਗਾ ਉਹ ਇਕੁਅਲੀ ਡਿਸਟ੍ਰਿਬਿਊਟ ਹੋਊਗਾ ਜੀ ਜੀ ਸਾਹਿਬ ਤੁਸੀਂ ਜ਼ دیکھو جی پاکستان دی ہمیشہ تو, تو کوشش رہی ہے جب اسی جسے کہ پاکستان از ٹرائنگ ٹو بلیڈ انڈیا بائی ا کٹس سو انہا دی کوشش ہون دی ہے ارے نشا پیج کے یا چھوٹے ویپنز پیج کے پاکستان انٹیلیجنس آفیسرز جڑے پی آئی اوز احتیاط اپنے کونٹیکٹس نو ٹیلی فون کر ٹلیفون کردے ਤਾਂ ਹੀ ਤੁਸੀਂ ਐਸਪਿਓਨੇਜ ਦੀ ਜਿਹੜੀ ਘਟਨਾਵਾਂ ਚ ਜਿਹੜੀ ਇਨਕਰੀਜ਼ ਦੇਖੀ ਹੈ ਸੋ ਪਾਕਿਸਤਾਨ ਦੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਡਿਸਟਰਬੈਂਸਸ ਫੈਲਾਈਆਂ ਜਾਣ ਇੱਥੇ ਇਨਸੀਡੈਂਟਸ ਕੀਤੇ ਜਾਣ ਬਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ ਸਗਜ ਹੈ ਤੇ ਅਸੀਂ ਉਹਨਾਂ ਦੇ ਨਾਪਾਕ ਇਰਾਦਿਆਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦਵਾਂਗੇ ਸੋ ਸਰ ਅੰਮ੍ਰਿਤਸਰ ਦੇ ਵਿੱਚ ਦੋ ਕੈਂਪਰਾਂ ਹੋਈਆਂ ਨੇ ਤਾਂ ਕੀ ਸਮਝੋ ਜੇਰ ਦੇ ਵਿੱਚ ਬੰਦ ਬੈਠੇ ਕੈਂਸਰਾਂ ਦੇ ਬਾਰੇ ਜ਼ਿੰਮੇਵਾਰੀ ਲਈਤੀ ਜਾ ਰਹੀ ਹੈ ਜੀ ਉਹ ਜਿਹੜਾ ਵੀ ਜ਼ਿੰਮੇਵਾਰ ਹੈ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਤੇ ਤੁਸੀਂ ਆਉਣ ਵਾਲੇ ਦਿਨਾਂ ਚ ਦੇਖੋਗੇ ਸਖਤ ਸਖਤਾਈ ਦਾ ਐਕਸ਼ਨ ਸਰ ਨੋ ਡਾਊਟ ਕਮਿਸ਼ਨਰ ਪੁਲਿਸ ਨੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਵਾ ਔਰ ਅਥਿਆ ਵੀ ਰਿਕਵਰੀ ਹੋ ਰਹੀ ਹੈ ਹਰੋਂ ਵੀ ਰਿਕਵਰੀ ਹੋ ਰਹੀ ਹੈ ਬਟ ਜੋ ਉਹ ਜਿਦਾ ਬਾਹਰ ਵਿਦੇਸ਼ਾਂ ਵਿੱਚ ਲੱਗੇ ਆ ਕੈਂਸਲ ਨਾ ਲੋ ਜਾਂ ਖਾਲਿਸਤਾਨੀ ਅੱਤਵਾਦੀ ਉਹ ਕੁਝ ਜਿਹੜੇ ਬੰਦੇ ਭਰੇ ਗਏ ਆ ਉਹਨਾਂ ਦੇ ਪੁਰਾਣੇ ਪੇ ਮਾਮਲੇ ਨਹੀਂ ਹੁੰਦੇ ਆ ਜਿਹਦਾ ਉਹ ਉਹਨਾਂ ਦੇ ਗੱਲਾਂ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਯੂਥ ਵਾਸਤੇ ਤੁਹਾਡਾ ਕੀ ਮੈਸੇਜ ਹੈਗਾ ਕਿ ਹਾਂ ਕਿ ਇਹਨਾਂ ਦੇ ਗੱਲਾਂ ਵਿੱਚ ਨਾ ਆਓ ਕਿ ਤੁਸੀਂ ਨਾ ਹੀ ਥਸਕਣੀ ਕਰੋ ਚਾਹੇ ਚ ਕੋਈ ਮੈਸੇਜ ਦੇਣਾ ਚਾਹੁੰਦੇ ਦੇਖੋ ਜੀ ਯੂਥ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਹੈਗੇ ਇਹ ਤੇ ਬੰਦੇ ਆਪ ਬਾਹਰ ਬੈਠੇ ਹੈ ਤੇ ਤੁਹਾਡਾ ਫਿਊਚਰ ਖਰਾਬ ਕਰ ਰਹੇ ਯੂਥ ਨੂੰ ਕ੍ਰਾਈਮ ਤੋਂ ਦੂਰ ਰਹਿਣਾ ਚਾਹੀਦਾ ਲਾਅ ਅਬਾਈਡਿੰਗ ਤਰੀਕੇ ਨਾਲ ਆਪਣਾ ਜਿਹੜਾ ਧਿਆਨ ਹੈਗਾ এমਪਲੋਇਮੈਂਟ ਵੱਲ ਡਵੈਲਪਮੈਂਟ ਵੱਲ ਕਰਨਾ ਚਾਹੀਦਾ ਤੇ ਮੈਂ ਯੂਥ ਨੂੰ ਅਪੀਲ ਕਰਾਂਗਾ ਸਾਡੀ ਵੈਸੇ ਕੋਸ਼ਿਸ਼ ਵੀ ਹੁੰਦੀ ਹੈ ਜਿੱਥੇ ਕਿਸੇ ਦਾ ਮਾਈਨਰ ਰੋਲ ਹੁੰਦਾ ਹੈ ਕਿ ਅਸੀਂ ਅਸੀਂ ਚਾਹਾਂਗੇ ਕਿ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਓ ਸੋ ਸਾਡੀ ਹਮੇਸ਼ਾ ਤੋਂ ਕੋਸ਼ਿਸ਼ ਨਹੀਂ ਜਿਹੜਾ ਬਾਦਰ ਕੰਮ ਨਹੀਂ ਕਰੇਗਾ ਉਸ ਤੋਂ ਬਾਅਦ ਮੰਨ ਤੁਸੀਂ ਜਿਹੜੀ ਆਈਓ ਨੇ ਇਹਨਾਂ ਨੂੰ ਇਹ ਨਾਮ ਦੋਗੇ ਜਾਂ ਬਾਦਿਰ ਦਾ ਉਸ ਤੋਂ ਬਾਅਦ ਸਰ ਰਿਜ਼ਲਟ ਤੋਂ ਲੈ ਕੇ ਕਿਵੇਂ ਦੇ ਤੁਹਾਨੂੰ ਪੌਸਿਬਿਲਟੀ ਤਾਂ ਕਿ ਮਿਲੇ ਨੇ ਕਿਉਂਕਿ ਮੇਰੇ ਜਿੱਤੇ ਬਾਰਡਰ ਏਰੀਆ ਕਾਫੀ ਰਿਕਵਰੀ ਹੋਈ ਹੈ ਨਹੀਂ ਹਜੇ ਉਹ ਸਰਕਾਰ ਦੀ ਪਾਲਿਸੀ ਨੋਟੀਫਾਈ ਹੋ ਗਈ ਹੈ ਤੇ ਹਜੇ ਅਸੀਂ ਰਿਵਾਰਡਸ ਦੇਣੇ ਸ਼ੁਰੂ ਨਹੀਂ ਕੀਤੇ ਕਿ ਸਾਨੂੰ ਛੇਤੀ ਫੰਡਸ ਆ ਜਾਣਗੇ ਤੇ ਬਹੁਤ ਛੇਤੀ ਅਸੀਂ ਕਮਿਟਿਡ ਹੈਗੇ ਕਿ ਜਿਹੜੇ ਸਾਡੇ ਮੁਲਾਜ਼ਮ ਚੰਗਾ ਕੰਮ ਕਰਨਗੇ ਉਹਨਾਂ ਨੂੰ ਰਿਵਾਰਡਸ ਮਿਲਣਗੇ ਉਹ ਪਾਲਿਸੀ ਪੰਜਾਬ ਸਰਕਾਰ ਵੱਲੋਂ ਅਪਰੂਵ ਹੋ ਚੁੱਕੀ ਹੈ ਸੋ ਬਹੁਤ ਛੇਤੀ ਇੰਪਲੀਮੈਂਟ ਹੋ ਜਾਊਗੀ ਸੁਨਿਬਾਦ ਬਾਤਾਂ ਤੋਂ ਬਾਅਦ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ ਚਾਹੇ ਉਹ ਜਿੱਦਾਂ ਤੋਂ ਦਿੱਤੀਆਂ ਜਾਂਦੀਆਂ ਵਿਦੇਸ਼ਾਂ ਚ ਜਿਹੜੇ ਗੈਂਗਸਟਰ ਬੰਦੇ ਨੇ ਸੋ ਸਾਈਬਰ ਕਿਸ ਤਰੀਕੇ ਨਾਲ ਕੰਮ ਕਰਦੇ ਹੋਊਗੀ ਕਿ ਫਰੈਂਡ ਬਣ ਗਿਆ ਚਾਹੇ ਉਹ ਬਾਤ ਦਾ ਕੋਈ ਵੀ ਕਰੇ ਅਵਟਿਕ ਐਕਸ਼ਨ ਵਿੱਚ ਜਿੰਮੇਵਾਰੀ ਕਹਿੰਦੇ ਉਹਨਾਂ ਦੀਆਂ ਚਾਰੋਂ ਲੋਕਾਂ ਨੂੰ ਗੁਲਕੀ ਉਹਨਾਂ ਦੇ ਕੰਮ ਕਰਦੇ ਹੋਣ 사이ਬਰ ਕਿੱਥੇ ਦਾ ਮੁੱਛਾ ਤਰਾਂ ਦੇ ਕਾਲ ਦੇ ਦੇਖੋ ਕਈ ਵਾਰੀ ਅਸੀਂ ਦੇਖਿਆ ਜਦੋਂ ਐਕਚੁਅਲੀ ਇਨਵੈਸਟੀਗੇਟ ਕਰਦੇ ਆ ਇਹ ਜ਼ਿੰਮੇਵਾਰੀਆਂ ਝੂਠੀਆਂ ਹੁੰਦੀਆਂ ਪੁਲਿਸ ਨੂੰ ਕਨਫਿਊਜ਼ ਕਰਨ ਲਈ ਵੀ ਜ਼ਿੰਮੇਵਾਰੀਆਂ ਲੈਂਦੇ ਆ ਸੋ ਅਸੀਂ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਕੇ ਉਹ ਉਹਦੇ ਜਿਹੜੇ ਤੱਤਕ ਪਹੁੰਚਦੇ ਹੈ ਜਿਹੜੇ ਵੀ ਬੰਦੇ तकरीबन ਸਾਰੇ ਕੇਸ 100% ਕੇਸਸ ਅਸੀਂ ਸੋਲਵ ਕੀਤੇ ਹੈਗੇ ਜਿਹੜੇ ਬਾਹਰ ਬੇਸਡ ਕਿਸੇ ਵੀ ਬੰਦੇ ਦਾ ਰੋਲ ਆਂਦਾ ਹੈ ਉਸ ਨੂੰ ਉਸੇ ਮੁਤਾਬਿਕ ਕਰਾਇਮ ਦੇ ਵਿੱਚ ਨਾਮਿਨੇਟ ਕੀਤਾ ਜਾਊਗਾ ਤੇ ਉਸ ਦੇ ਖਿਲਾਫ ਸਖਤ ਐਕਸ਼ਨ ਲਊਗਾ ਜਿਹੜਾ ਬੰਦਾ ਬਾਹਰ ਬੈਠਿਆ ਉਹ ਇਹ ਨਾ ਸੋਚੇ ਕਿ ਉਹ ਸੇਫ ਹੈਗਾ ਉਹ ਜਿਹੜਾ ਜਿਹੜਾ ਲਾਅ ਹੈਗਾ ਉਸ ਲਈ ਵੀ ਐਪਲੀਕੇਬਲ ਹੈਗਾ ਤੋਂ ਹਮੇਸ਼ਾ ਮਿਲੇਗੀ ਸਰ ਉਹ ਕਾਫੀ ਐਡਵਾਂਸ ਸਟੇਜ ਤੇ ਅਸੀਂ ਸਰਟ ਇੰਡੀਆ ਨਾਲ ਤਾਲਮੇਲ ਕਰਕੇ ਉਹਨਾਂ ਦੇ ਆਈਪੀ ਨੰਬਰਸ ਨੂੰ ਪਤਾ ਕਰਕੇ ਅਸੀਂ ਬਹੁਤ ਛੇਤੀ ਉਹ ਜਿਹੜਾ ਉਸ ਕੇਸ ਤੇ ਕਾਫੀ ਪ੍ਰੋਗਰੈਸ ਹੋਈ ਹੈ ਜੋ ਤੁਹਾਨੂੰ ਸੀਪੀ ਸਾਹਿਬ ਬਾਅਦ ਦੇ ਵਿੱਚ ਬਰੀਫ ਕਰਨਗੇ ਥੈਂਕ ਯੂ ਵੈਰੀ ਮਚੀ ਥੈਂਕ ਯੂ